ਅੱਗ ਜੇ ਪਾਥੀਆਂ ਸੁੱਕੀਆਂ ਹੋਣੀਆਂ ਫੇਰ ਹੀ ਮੱਚੂਗੀ, ਤਾਂ ਹੀ ਤਾਂ ਕਹਿੰਨੀ ਆ ਵੀ ਗੀਜ਼ਰ ਲਿਆਓ, ਉਹਦੇ ਵਿੱਚ ਤਾਂ ਤੁਹਾਡੀ ਲਾਈਟ ਮੱਚਦੀ ਹੈਗੀ। ਭਈ ਮੈਥੋਂ ਤਾਂ ਨਹੀਂ ਪਾਣੀ ਤੱਤਾ ਹੁੰਦਾ ਹੈਗਾ ਤੇ ਮਸਾਂ ਪਾਥੀਆਂ ਨਾਲ ਧੁੱਖੜ ਧੁੱਖੜ ਅੱਗ ਮੱਚਦੀ ਹੈਗੀ, ਮੈਨੂੰ ਤਾਂ ਗੀਜ਼ਰ ਲਿਆ ਕੇ ਦਿਓ।
ਫਿਰ ਤੂੰ ਮੈਨੂੰ ਕਹੇਂਗੀ ਬਿਜਲੀ ਦਾ ਚੁੱਲ੍ਹਾ ਲਿਆ ਕੇ ਦੇ, ਗੀਜ਼ਰ ਤਾਂ ਮੈਂ ਲਿਆ ਦੂੰਗਾ, ਆਖੀ ਰੋਟੀ ਪਕਾਉਣੀ ਉਹਤੇ ਮੈਂ।
ਫਿਰ ਤੂੰ ਹੀ ਕਰ ਲਿਆ ਕਰ ਪਾਣੀ ਤੱਤਾ, ਮੈਥੋਂ ਨਹੀਂ ਹੁੰਦਾ।
ਓਏ ਅੱਗ ਵਰਗਾ ਪਾਣੀ ਐ, ਹੁਣ ਸਾਰਾ ਦਿਨ ਇਹਦੀ ਸੁੱਚੀ ਛੱਡੀ ਰੱਖਿਆ ਕਰੋਗੇ? ਬੰਦ ਤਾਂ ਕਰਦਾ ਮੇਰੇ ਹੱਥ ਮਚਾਤੇ ਨਾਲੇ ਤਾਂ, ਨਾਲੇ ਅਜੇ ਬੰਦ ਨਹੀਂ ਕਰਿਆ, ਇੰਨਾ ਪਿਲਾਊਗਾ।
ਲੈ ਕੀ ਗੱਲ ਹੋ ਗਈ ਬਾਪੂ? ਉਹਦਾ ਬੇਬੇ ਨੇ ਕੇਸੀ ਨਹਾਉਣਾ ਸੀ, ਮੈਂ ਸੁੱਚ ਛੱਡ ਕੇ ਗਈ ਸੀਗੀ।
ਸਰ, ਪਿਛਲੇ ਮਹੀਨੇ ਤਾਂ ਇਹਨਾਂ ਨੇ ਬਿੱਲ ਭਰਤਾ ਸੀਗਾ, ਛਿਆਹਠ ਸੌ ਰੁਪਏ ਬਿੱਲ ਆਇਆ ਸੀ। ਐਤਕੀ ਫੇਰ ਇਹਨਾਂ ਨੂੰ ਛਿਆਹਠ ਸੌ ਤੋਂ ਥੋੜੇ ਜਿਹੇ ਵੱਧ ਨੇ, ਬਿੱਲ ਹੀ ਨਹੀਂ ਭਰਨ ਚਾ ਰਹੇ ਇਹ।
ਤੁਹਾਡਾ ਲੋਡ ਵੀ ਬਹੁਤ ਘੱਟ ਹੈ ਜੀ, ਜਿਹੜੇ ਹਿਸਾਬ ਨਾਲ ਤੁਹਾਡਾ ਬਿੱਲ ਆਉਂਦਾ ਹੈਗਾ, ਇਸ ਹਿਸਾਬ ਨਾਲ ਤੁਹਾਡਾ ਲੋਡ ਵੀ ਵਧਾਉਣਾ ਪਊਗਾ। ਮਾੜੀ ਗੌਰ ਕਰੋ ਇਸ ਗੱਲ ਦੀ।
ਤੂੰ ਨਹੀਂ ਹਟੀ, ਹਾਏ ਗਿੱਜਰ, ਹਾਏ ਗਿੱਜਰ, ਹਾਏ ਗਿੱਜਰ, ਲੋਕਾਂ ਕਨੀ ਦੇਖ ਦੇਖ ਕੇ ਕਰਦੀ ਐ ਤੂੰ।
ਫਿਰ ਗੱਲ ਤਾਂ ਉਹਨਾਂ ਦੀ ਵੀ ਸਹੀ ਹੈ।
ਰੀਸਾਂ ਕਰਦੀ ਐ ਤੂੰ। ਚੱਲ ਹਜੇ ਵੀ ਗੱਲ ਐ ਕਹਿੰਦੇ ਆ, ਉਹਨਾਂ ਨੇ ਵਧੀਆ ਸਲਾਹ ਦੇ ਗਏ ਆਪਾਂ ਨੂੰ ਵੀ ਕੰਧ ਕੱਢ ਲਓ, ਨਾਲ ਤਾਂ ਆਪਣਾ ਅੱਡ ਘਰ ਹੋ ਜਾਊ।
ਆ ਹੁਣ ਦੇਖ ਲੈ ਕਿਵੇਂ ਝਾਟ ਝੀਟੇ ਹੋਈ ਜਾਂਦੀਆਂ ਨੇ ਹੈ, ਖਰਚਾ ਕਰਾ ਕੇ ਉਦੋਂ ਨਾਲ ਤਾਂ ਲਵਾਤਾ, ਨਾਲੇ ਐਡਾ ਬਿੱਲ ਆ ਗਿਆ, ਨਾਲੇ ਹੁਣ ਉਹ ਭਾਈ ਕਹਿ ਕੇ ਕਹਿੰਦੇ ਕੰਧ ਕੱਢ ਲਓ, ਇੱਕ ਨਵਾਂ ਹੋਰ ਖਰਚਾ ਜੱਬ ਛੇੜਤਾ ਮੇਰੀ ਜਾਨ ਨੂੰ। ਮੈਂ ਤਾਂ ਪਹਿਲੀ ਰੱਸੇ ਪੱਟ ਕੇ ਮਸਾ ਲਵਾਇਆ ਤੀ ਉਹ।